ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। SidhuliveMalwa ਤੇ ਤੁਹਾਡਾ ਸਵਾਗਤ ਹੈ। ਮੈਂ ਗੁਰਪ੍ਰੀਤ ਸਿੱਧੂ ਵਾੜਾ ਭਾਈ ਕਾ। ਆ ਜਿਹੜਾ ਕਿਸਾਨਾਂ ਦੀ ਜਿਹੜੀ ਬਹੁਤ ਵੱਡੀ ਇਕੱਤਰਤਾ ਤੁਸੀਂ ਵੇਖ ਰਹੇ ਹੋ, ਕਾਫਲਾ ਜਿਹੜਾ ਬਹੁਤ ਲੰਬਾ ਸੀ, ਜਿਹੜਾ ਲਗਭਗ ਅੱਧਾ ਘੰਟਾ ਸਾਡੇ ਖੜ੍ਹਿਆਂ ਤੋਂ ਜਿਹੜਾ ਗੁਜ਼ਰਦਾ ਰਿਹਾ। ਵੀਡੀਓ ਨੂੰ ਤੇਜ਼ ਕਰਕੇ ਲਗਭਗ 10 ਕੁ ਮਿੰਟਾਂ 'ਚ ਵਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕੀਤੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਚੈਨਲ ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਕੀਤੇ ਜਾ ਰਹੇ ਸੰਘਰਸ਼ ਆ ਜਿਹੜੇ ਵਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਜੇਕਰ ਗੱਲ ਅੱਜ ਦੀ ਕਰੀਏ ਤਾਂ ਅੱਜ 25 ਅਗਸਤ 2025 ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਆਪਣੇ ਕਿਸਾਨਾਂ ਦੀਆਂ ਪਿਛਲੇ ਅੰਦੋਲਨ ਦੇ ਦੌਰਾਨ ਜਿਹੜੇ ਰਹਿੰਦੀਆਂ ਮੰਗਾਂ, ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਤੇ ਜਿਹੜਾ ਹੁਣੇ-ਹੁਣੇ ਵਰਲਡ ਟਰੇਡ ਸਮਝੌਤਾ ਸਾਰੇ ਦੇਸ਼ਾਂ ਦੇ ਵਿਚਕਾਰ ਜਿਹੜਾ ਹੋਣ ਜਾ ਰਿਹਾ, ਉਹਦੇ ਵਿੱਚੋਂ ਆਪਣੇ ਭਾਰਤ ਦੇਸ਼ ਨੂੰ ਬਾਹਰ ਕਢਾਉਣ ਵਾਸਤੇ ਉਹਨਾਂ ਦੀ ਮੰਗ ਕਿਸਾਨਾਂ ਦੀ ਸੀਗੀ, ਜਿਹੜੀ ਕੇਂਦਰ ਸਰਕਾਰ ਅੱਗੇ ਅੱਜ ਰੱਖੀ ਗਈ। ਕਿਸਾਨ ਹੈ ਜਿਹੜੇ ਦਿੱਲੀ ਦੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਬੀਤੇ ਕੱਲ੍ਹ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਣੇ ਸ਼ੁਰੂ ਹੋ ਗਏ ਸੀ, ਜੋ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ, ਜਿਵੇਂ ਮੱਧ ਪ੍ਰਦੇਸ਼, ਬਿਹਾਰ, ਕਰਨਾਟਕਾ, ਪੰਜਾਬ, ਹਰਿਆਣਾ, ਰਾਜਸਥਾਨ ਆਦਿ ਸਟੇਟਾਂ ਤੋਂ ਜਿਹੜੇ ਕਾਫਲੇ ਬਣਾ ਬਣਾ ਕੇ ਆ ਰਹੇ ਸੀ। ਤੇ ਅੱਜ ਬੰਗਲਾਦੇਸ਼ ਗੁਰਦੁਆਰੇ ਸਾਹਿਬ ਤੋਂ ਨਾਅਰੇਬਾਜ਼ੀ ਕਰਦੇ ਹੋਏ ਜਿਹੜੇ ਜੰਤਰ ਮੰਤਰ ਵੱਲ ਨੂੰ ਜਿਹੜੇ ਆ ਕਿਸਾਨ ਤੁਹਾਨੂੰ ਦਿਖਾਈ ਦੇ ਰਹੇ ਆ, ਜਾ ਰਹੇ ਆ ਕਤਾਰਾਂ ਬਣਾ ਕੇ ਪ੍ਰਦਰਸ਼ਨ 'ਚ ਸ਼ਾਮਲ ਹੋਣ ਵਾਸਤੇ। ਇਸ ਪ੍ਰਦਰਸ਼ਨ 'ਚ ਸ਼ਾਮਲ ਹੋਏ ਦੇਸ਼ ਭਰ ਦੇ ਕਿਸਾਨ ਆਗੂਆਂ ਦੇ ਵਿੱਚੋਂ, ਜਿਨ੍ਹਾਂ 'ਚੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਵੱਡੇ ਆਗੂ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਿੱਧੂਪੁਰ ਜਥੇਬੰਦੀ ਦੇ ਪੰਜਾਬ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ, ਸਿੱਧੂਪੁਰ ਜਥੇਬੰਦੀ ਦੇ ਹਰਿਆਣਾ ਤੋਂ ਜਿਹੜੇ ਪ੍ਰਧਾਨ ਹੈ ਅਭਿਮਨੂ ਕੁਹਾੜ, ਬਲਦੇਵ ਸਿੰਘ ਸਿਰਸਾ, ਸਤਨਾਮ ਸਿੰਘ ਬਹਿਰੂ, ਜਰਨੈਲ ਸਿੰਘ ਹਰਿਆਣਾ ਤੋਂ ਇਲਾਵਾ ਵੱਖ-ਵੱਖ ਬਾਹਰਲੀਆਂ ਸਟੇਟਾਂ ਤੋਂ ਵੀ ਪਹੁੰਚੇ ਹੋਏ ਕਿਸਾਨ ਆਗੂਆਂ ਨੇ, ਜਿਨ੍ਹਾਂ ਨੇ ਆਪ ਦਾ ਉੱਥੇ ਸੰਬੋਧਨ ਕੀਤਾ। ਤਾਂ ਕਿਸਾਨਾਂ ਦਾ ਠਾਠਾਂ ਮਾਰਦਾ ਇਕੱਠ ਹੈ ਜਿਹੜਾ ਕੇਂਦਰ ਦੀ ਬੀਜੇਪੀ ਸਰਕਾਰ ਅੱਗੇ ਕੋਈ ਨਵੀਂ ਮੰਗ ਵਾਸਤੇ ਨਹੀਂ ਸੀ ਇਕੱਠਾ ਹੋਇਆ, ਸਗੋਂ ਜਿਹੜੇ 2011 ਤੋਂ ਜਿਹੜੇ ਅੱਜ ਪ੍ਰਧਾਨ ਮੰਤਰੀ ਹੈ ਮੋਦੀ ਜੀ, ਇਹ ਜਿਹੜੇ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਤੋਂ ਲੈ ਕੇ ਜਿਹੜੇ ਆਪਦੀ ਸਰਕਾਰ ਬਣਾਉਣ ਵਾਸਤੇ ਵੱਖ-ਵੱਖ ਤਰ੍ਹਾਂ ਦੇ ਕਿਸਾਨਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ। ਤੇ ਉਸ ਤੋਂ ਬਾਅਦ 2014 ਹੋ ਗਈ, 2019 ਹੋ ਗਿਆ, 2024 ਹੋ ਗਿਆ, ਤਿੰਨ ਟਰਮਾਂ ਸਰਕਾਰ ਦੀਆਂ ਬਣ ਗਈਆਂ, ਪਰੰਤੂ ਕਿਸਾਨਾਂ ਦੇ ਨਾਲ ਜਿਹੜੇ ਕੀਤੇ ਵਾਅਦੇ ਹੈ, ਉਹ ਇਹਨਾਂ ਨੇ ਪੂਰੇ ਨਹੀਂ ਕੀਤੇ। ਉਹਨਾਂ ਕਿਹਾ ਕਿ ਵੀ ਸਾਡੀ ਜਿਹੜੀ ਮੰਗ ਹੈ ਵੀ ਸਰਕਾਰ ਆਪਣੇ ਕੀਤੇ ਵਾਅਦੇ ਅਨੁਸਾਰ ਕਿਸਾਨਾਂ ਦੀਆਂ ਫਸਲਾਂ ਨੂੰ 2006 ਦੇ ਵਿੱਚ ਜਿਹੜੀ ਆਈ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਉਹਦੇ ਮੁਤਾਬਕ ਜਿਹੜਾ ਹੈ ਮਤਲਬ ਭਾਅ ਦੇਵੇ ਤੇ ਜਿਹੜੇ ਮੁੱਲ ਤੈਅ ਕਰਨਾ ਹੈ ਫਸਲ ਦਾ ਤੇ ਉਹਦੇ ਤੇ MSP ਯਾਨੀ ਮਿਨੀਮਮ ਸਪੋਰਟ ਪ੍ਰਾਈਜ਼, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਹੈ ਜਿਹੜਾ, ਉਹਦੇ ਤੇ ਖਰੀਦ ਦੀ ਗਰੰਟੀ ਜ਼ਰੂਰ ਬਣਾਵੇ ਤੇ ਦੇਸ਼ ਦੇ ਕਿਸਾਨਾਂ ਦੀ ਫਸਲ ਵਿਕਣ ਮੌਕੇ ਜਿਹੜਾ ਕਿਸਾਨ ਕਿਸੇ ਠੱਗੀ ਦਾ ਸ਼ਿਕਾਰ ਨਾ ਹੋਣ। ਤਾਂ ਕਿਸਾਨਾਂ ਦੀ ਇਸ ਮੰਗ ਤੇ ਬਾਅਦ ਦੇ ਵਿੱਚ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਅੱਜ ਕੇਂਦਰ ਸਰਕਾਰ ਨੇ ਜਿਹੜੀ ਹੈ ਮੰਗ ਉਹਨਾਂ ਦੀ ਮੰਨਦਿਆਂ ਹੋਇਆਂ ਕਹਿ ਲਓ ਜਾਂ ਉਹਨਾਂ ਨੂੰ ਇੱਕ ਮੀਟਿੰਗ ਦਾ ਸਮਾਂ ਜਿਹੜਾ ਜ਼ਰੂਰ ਦੇਣ ਦੀ ਗੱਲ ਆਖੀ ਹੈ ਕੇਂਦਰ ਸਰਕਾਰ ਨੇ, ਕਿਉਂਕਿ ਕੇਂਦਰ ਸਰਕਾਰ ਨੇ ਲਿਖਿਆ ਕਿ 25 ਤੇ 26 ਨੂੰ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਹੈ, ਉਹ ਕਿਤੇ ਬਾਹਰ ਨੇ, ਤਾਂ ਜਦੋਂ ਉਹ ਆਉਣਗੇ ਤੇ ਜ਼ਰੂਰ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਊਗੀ। ਵੇਖੋ SidhuliveMalwa ਤੋਂ ਗੁਰਪ੍ਰੀਤ ਸਿੱਧੂ।
ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਬਹੁਤ ਲੰਬਾ ਕਾਫਲਾ, ਬਹੁਤ ਲੰਬਾ ਕਾਫਲਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਦਿੱਲੀ ਦੀਆਂ ਸੜਕਾਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਉਤਰੇ ਹੋਏ ਆ। ਕਿਸਾਨਾਂ ਦੀਆਂ ਮੰਗਾਂ MSP ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਜਿਹੜੇ ਪਿਛਲੇ ਸਮੇਂ ਦੌਰਾਨ ਕਿਸਾਨਾਂ ਦੀ ਫਸਲ ਦੀ ਜਿਹੜੀ ਘੱਟ ਕੀਮਤ ਹੋਣ ਦੇ ਕਾਰਨ ਕਿਸਾਨਾਂ ਦੇ ਸਿਰ ਜਿਹੜਾ ਕਰਜ਼ਾ ਚੜ੍ਹਿਆ, ਉਹ ਕਰਜ਼ੇ ਦੀ ਵੀ ਕਿਸਾਨ ਜਿਹੜੇ ਮਤਲਬ ਮਾਫੀ ਦੀ ਗੱਲ ਕਰ ਰਹੇ ਸੀ ਵੀ ਕਰਜ਼ਾ ਸਰਕਾਰ ਮਾਫ ਕਰੇ ਤੇ ਅੱਗੇ ਤੋਂ ਜਿਹੜਾ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਜਿਹੜਾ ਭਾਅ ਦੇਵੇ ਕਿਸਾਨਾਂ ਨੂੰ ਸਰਕਾਰ।
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!